ਪਿਛਲੇ ਸੂਏ ਬਾਈ ਆਪਾਂ ਆਪ ਜਿਹੜਾ 16 ਲੀਟਰ ਦੁੱਧ ਚੋਇਆ ਇਹਦਾ।
ਠੀਕ ਆ।
ਹਾਂ।
16 ਕਿਲੋ ਜਮਾ ਐਨ ਲੀਟਰ ਕੇ ਕਿਲੋਆਂ ਦੇ ਚ?
ਬਾਈ ਕਿਲਵਾਂ ਜਮਾ, ਡੈਰੀ ਤੇ ਆਪਾਂ ਦੁੱਧ ਪਾਉਣੇ ਆ।
ਠੀਕ ਆ।
ਹਾਂ, ਜਮਾ ਕੰਡੇ ਵਾਲਾ।
ਠੀਕ ਆ, 16 ਕਿਲੋ ਦੋਸਤੋ ਬਾਈ ਕਹਿੰਦਾ ਆਪਾਂ ਦੁੱਧ ਚੋਇਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਹਰਦੀਪ ਦੇ ਘਰੋਂ ਦੋਸਤੋ ਆਪਾਂ ਇੱਕ ਵੀਡੀਓ ਬਣਾ ਰਹੇ ਆ। ਇੱਕ ਨਗ ਦੋਸਤੋ ਸੇਲ ਵਾਸਤੇ ਆ, ਗੱਬਣ ਝੋਟੀ ਆ, ਤੀਜਾ ਸੂਆ ਬਾਈ ਕਹਿੰਦਾ ਇਹਨੇ ਸੂਣਾ। 21 ਤਰੀਕ ਨੂੰ ਦੋਸਤੋ, 21 ਤਰੀਕ 11ਵਾਂ ਮਹੀਨਾ 2025 ਨੂੰ ਦਿਨ ਪੂਰੇ ਆ। ਜਿਹੜੀ ਵੀਡੀਓ ਆਪਾਂ ਬਣਾ ਰਹੇ ਆ ਬਾਈ, ਉਹ ਅੱਜ 16 ਤਰੀਕ 11ਵਾਂ ਮਹੀਨਾ 2025 ਦੀ। ਮੁੱਲਵਾੜੀ ਵੀਡੀਓ ਦੇ ਵਿੱਚ ਕਰਾਵਾਂਗੇ, ਨੰਬਰ ਆਪਾਂ ਬਾਈ ਤੋਂ ਲੈ ਲਾਂਗੇ, ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਕੀ ਮੁੱਲ ਰੱਖਦਾ। ਬਾਕੀ ਇੱਕ ਘਰੇਲੂ ਕੰਮ ਆ ਬਾਈ ਦੇ ਆ, ਤੁਸੀਂ ਦੂਸਰੇ ਜਾਨਵਰ ਦੇਖ ਲਓ ਵੀਰੇ। ਨਹੀਂ ਅੱਜ ਕੱਲ੍ਹ ਨਾ ਬੰਦਾ ਦੁੱਧ ਵਾਸਤੇ ਨਹੀਂ ਇੱਕ ਪਸ਼ੂ ਰੱਖਦਾ, ਸੁੱਖ ਨਾਲ ਬਾਈ ਨੇ ਵਧੀਆ 30 35 ਨਗ ਰੱਖ ਰੱਖੇ ਆ। ਮਿਹਨਤ ਵਾਲਾ ਕੰਮ ਆ ਵੀਰੇ, ਜੇ ਬੰਦਾ ਮਿਹਨਤ ਕਰੂ ਤਾਂ ਹਰੇਕ ਦੇ ਘਰੇ ਇਹ ਨਗ ਖੜ ਸਕਦੇ ਆ। ਮਿਹਨਤ ਕਰਨੀ ਪੈਂਦੀ ਹੈ ਇਹ ਚੀਜ਼ਾਂ ਤੇ। ਬਾਕੀ ਨਹਿਰ ਆ ਪਿੰਡ ਦੇ ਨਾਲ ਦੀ ਲੰਘਦੀ, ਬਾਈ ਕਹਿੰਦਾ ਦਿਨੇ ਉੱਥੇ ਲੈ ਜਾਂਦੇ ਆ। ਬਾਕੀ ਆ ਜਾਓ, ਆ ਮੱਝ ਬਾਰੇ ਕਰਦੇ ਆ ਗੱਲਬਾਤ, ਕਿੰਨੇ ਕੁ ਦਿਨ ਰਹਿੰਦੇ ਆ ਤੇ ਕਿੰਨਾ ਕੁ ਦੁੱਧ ਇਹਨਾਂ ਨੇ ਚੋਇਆ। ਆ ਜਾ ਬਈ ਹਰਦੀਪ, ਵੀਡੀਓ ਸਾਹਮਣੇ ਆ ਜਾ। ਹੋਰ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਜੀ।
ਪਿੰਡ ਵੀਰੇ ਆਪਣਾ ਭਾਗੀ ਬਾਂਦਰ।
ਭਾਗੀ ਬਾਂਦਰ ਜੀ।
ਤਲਵੰਡੀ ਤੋਂ ਰਹਿ ਗਿਆ 4 4 ਕਿਲੋਮੀਟਰ।
4 ਕਿਲੋਮੀਟਰ ਤੇ। ਹਾਂਜੀ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
94640 71832।
ਠੀਕ ਆ, ਘਰੇਲੂ ਕੰਮ ਹੀ ਆ ਵੀਰੇ ਆਪਣਾ, ਹਨਾ?
ਬਾਈ ਆਪਣਾ ਜਮਾ ਘਰੇਲੂ ਕੰਮ ਹੈ।
ਪੂਰਾ ਸ਼ੌਂਕ ਆ ਫਿਰ ਹੈ ਬਾਈ ਪਸ਼ੂਆਂ ਦਾ?
ਹਾਂ ਬਾਈ, ਹਾਂ।
ਠੀਕ ਹੈ, ਤੇ ਅੱਜ ਬਾਈ ਆਹ ਜਿਹੜੀ ਮੱਝ ਆ, ਕਿੰਨੇ ਦਿਨ ਇਹਦੇ ਸੂਣ ਦੇ ਬਾਕੀ ਆ?
ਇਹਦੇ ਬਾਈ 21 ਤਰੀਕ ਨੂੰ ਦਿਨ ਪੂਰੇ ਹੋਣੇ ਆ।
21 ਤਰੀਕ ਨੂੰ ਦਿਨ ਪੂਰੇ ਅੱਜ 5 ਦਿਨ ਇਹਦੇ ਸੂਣ ਦੇ ਬਾਕੀ ਆ।
5 ਦਿਨ ਰਹਿ ਗਏ ਅੱਜ। ਸੂਣ ਦੇ ਬਾਕੀ ਆ, ਉੱਪਰ ਜਿੰਨੇ ਲੈ ਜਾਊਗੀ ਉਹ ਮੌਕੇ ਤੇ ਹਨਾ ਵੀ ਕਿੰਨੇ ਲੈ ਜਾਂਦੀ ਹੈ।
ਠੀਕ ਆ, ਠੀਕ ਆ। ਦੁੱਧ ਆ ਜਿਹੜਾ ਬਾਈ ਗੱਲ ਕਰੀਏ, ਤੂੰ ਪਿਛਲੇ ਸੂਏ ਚੋਇਆ ਹਨਾ?
ਪਿਛਲੇ ਸੂਏ ਬਾਈ ਆਪਾਂ ਆਪ ਜਿਹੜਾ 16 ਲੀਟਰ ਦੁੱਧ ਚੋਇਆ ਇਹਦਾ।
ਠੀਕ ਆ।
ਹਾਂ।
16 ਕਿਲੋ ਜਮਾ ਐਨ ਲੀਟਰ ਕੇ ਕਿਲੋਆਂ ਦੇ ਚ?
ਬਾਈ ਕਿਲਵਾਂ ਜਮਾ, ਡੈਰੀ ਤੇ ਆਪਾਂ ਦੁੱਧ ਪਾਉਣੇ ਆ।
ਠੀਕ ਆ।
ਹਾਂ, ਜਮਾ ਕੰਡੇ ਵਾਲਾ।
ਠੀਕ ਆ, 16 ਕਿਲੋ ਦੋਸਤੋ ਬਾਈ ਕਹਿੰਦਾ ਆਪਾਂ ਦੁੱਧ ਚੋਇਆ। ਜੇ ਬਾਈ ਤੇਰੇ ਘਰੇ ਇਹ ਸੂੰਦੀ ਆ, ਚੱਲ ਹੁਣ ਗੱਭਣ ਆ, ਕਿਸੇ ਨੇ ਸਾਈ ਸੱਪਾ ਬਿਆਨਾ ਕਰ ਲਿਆ ਵੀ ਬਾਈ ਸਾਨੂੰ 16 ਜਿੱਦੇ ਹਾਜ਼ਰ ਹੋ ਗਿਆ, ਚਵਾ ਦੋਗੇ?
ਹਾਂ, ਜਮਾ ਬਾਈ 16 ਕਿਲੋ ਐਤਕੀ ਤੀਜੇ ਸੂਏ, ਜਿਵੇਂ ਵੀ ਤੀਜੇ ਸੂਏ ਦਾ ਪਸ਼ੂ ਵੱਧਦਾ ਹੀ ਹੈ, ਵੀ ਉਹ ਆਪਾਂ ਕਹਿੰਦੇ ਨਹੀਂ ਵੀ ਕਿੰਨਾ ਵੱਧਦੀ ਹੈ।
ਹਾਂ।
16 ਲੀਟਰ ਜਿਹੜਾ ਆਪਾਂ ਚੋਇਆ, ਅਗਲਾ ਆਪਣੇ ਨਾਲ ਸਾਈ ਕਰ ਲੇ, ਜਿੱਦੇ ਦੁੱਧ ਦੇ 16 ਲੀਟਰ ਤੇ ਆ ਗਈ, ਆਪਾਂ ਉਦੋਂ ਅਗਲੇ ਨੂੰ ਦਵਾਂਗੇ ਮੱਝ।
ਹੂੰ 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 ਠੀਕ ਆ, ਠੀਕ ਆ ਬਾਈ।
16 ਕਿਲੋ ਜਮਾ ਕੰਡੇ ਵਾਲਾ ਤੋਲ ਕੇ, ਹਾਂ ਜਮਾ ਤਿਆਰ ਕਰਕੇ 16 ਕਿਲੋ।
ਹਾਂ ਵੀ ਤੋਲ ਕੇ ਆਪਾਂ ਤਿਆਰ ਕਰਕੇ ਦੇ ਦਾਂਗੇ। ਦੇਖੋ ਵੀਰੇ, ਇਹ ਹੁੰਦੀ ਆ ਗੱਲ, ਬਾਈ ਕਹਿੰਦਾ ਜਿੱਦੇ ਦੁੱਧ ਤਿਆਰ ਹੋ ਗਿਆ 16 ਕਿਲੋ ਜਿੰਨਾ ਪਿਛਲੇ ਸੂਏ ਚੋਇਆ, ਉਦੋਂ ਬਾਈ ਵੱਧ ਨਹੀਂ ਕਹਿੰਦਾ ਵੀ ਹਾਂ ਵੀ ਵਧੂਗੀ ਵਧੂਗੀ, ਓਨੇ ਦੀ ਬਾਈ ਕਹਿੰਦਾ ਆਪਾਂ ਗਰੰਟੀ ਲੈ ਲਾਂਗੇ। ਤਿਆਰ ਜਿੱਦੇ ਦੁੱਧ ਹੋ ਗਿਆ ਉਹਦੇ ਪੂਰੇ ਪੈਸੇ ਭਰ ਦਿਓ। ਕੇਰਾਂ ਬੰਦੇ ਨਾਲ ਤੁਸੀਂ ਸਾਈ ਆਪਦੇ ਹਿਸਾਬ ਨਾਲ ਉਹ ਜੀ ਕਰ ਲਿਓ। ਖੋਲ ਕੇ ਤੋੜ ਕੇ ਦਿਖਾ ਦਿੰਨਾ, ਮੁੱਲ ਆ ਜਿਹੜਾ ਲਾਸਟ ਤੇ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਇੱਧਰ ਹੀ ਲੈ ਚੱਲ ਬਾਈ, ਐਂ ਖੋਲ ਕੇ ਮੈਂ ਦਿਖਾ ਦਿੰਦਾ ਦੋਸਤੋ ਤੁਹਾਨੂੰ। ਬਾਕੀ ਤੁਸੀਂ ਆਹ ਜਾਨਵਰ ਦੇਖ ਲਓ। ਇਹ ਸ਼ੌਂਕ ਦੋਸਤੋ ਕਿਸੇ ਕਿਸੇ ਭਰਾ ਨੂੰ ਅੱਜ ਕੱਲ੍ਹ ਨਹੀਂ, ਥੋੜਾ ਪਾਸਾ ਜਿਹਾ ਵੱਟਦੇ ਅੱਜ ਕੱਲ੍ਹ ਬੰਦੇ ਨਾ। ਆਹ ਦੇਖੋ, ਕਰ ਲਓ ਬਾਈ ਚੈੱਕ। ਤੀਜਾ ਸੂਆ ਸੂਣਾ, 21 ਨਵੰਬਰ ਨੂੰ ਦਿਨ ਪੂਰੇ ਆ।
16 ਦੀ ਦੋਸਤੋ ਅੱਜ ਵੀਡੀਓ ਆ, 16 ਨਵੰਬਰ ਦੀ। ਆ ਤੁਸੀਂ ਲੇਵੇ ਦੀ ਚੈੱਕ ਕਰ ਲਓ, ਵਧੀਆ ਗੈਪ ਤੇ ਸੋਹਣੇ ਥਣ ਆ। ਪੂਛ ਥੋੜੀ ਛੋਟੀ ਆ ਕਿ ਕੱਟੀ ਕੁੱਟੀ ਗਈ ਸੀ ਬਾਈ?
ਹਾਂ ਬਾਈ, ਇਹ ਆਪਾਂ ਜਦੋਂ ਲਈ ਉਦੋਂ ਪਹਿਲਾਂ ਦੀ ਕੱਟੀ ਹੋਈ ਹੈ।
ਠੀਕ ਆ, ਠੀਕ ਆ। ਆਹ ਦੇਖੋ ਵੀਰੇ, ਲੇਵੇ ਦੀ ਚੈੱਕ ਕਰ ਲਓ, ਜਿਹੜੇ ਹਿਸਾਬ ਨਾਲ ਪੂਰੀ ਭਰ ਜਾਂਦੀ ਹੋ ਬਾਈ ਲੇਵੇ ਦੀ ਮੌਕੇ ਤੇ ਜਦੋਂ ਹੈਂ?
ਬਾਈ ਹਾਂ, ਮੌਕੇ ਤੇ ਜਮਾ ਪੂਰੀ ਜਮਾ ਬਹੁਤ ਵਧੀਆ ਤਿਆਰ ਹੁੰਦੀ ਹੈ, ਬਹੁਤ ਸੋਹਣੀ ਤਿਆਰ ਹੁੰਦੀ ਹੈ।
ਠੀਕ ਹੈ। ਬਾਕੀ ਬਾਈ ਕੋਲੇ ਹੁਣ ਦੋਸਤੋ ਪਸ਼ੂ ਤੁਸੀਂ ਆਪ ਹੀ ਦੇਖ ਲਓ ਘਰੇ ਹਨਾ, ਜ਼ਿਆਦੇ ਆ, ਉਹੋ ਜਿਹੇ ਹਿਸਾਬ ਨਾਲ ਚਲੋ ਬੰਦਾ ਹੁੰਦਾ ਨਾਲ, 100 ਪਰਿਵਾਰ ਦੀ ਸੈਟਿੰਗ ਹੁੰਦੀ ਆ। ਇਹ ਬਾਈ ਕਹਿੰਦਾ ਆਪਾਂ ਵੇਚਣੀ ਆ। ਇੱਕ ਗੇੜਾ ਹੋਰ ਦਵਾ ਲਾ ਬਾਈ, ਕੋਲੋਂ ਦਿਖਾ ਦਾਂ ਮੈਂ। ਲੈ ਬਾਈ, ਇੱਕ ਗੇੜਾ ਹੋਰ ਦਵਾ ਲਿਆ, ਇੱਧਰ ਨੂੰ ਲੈ ਚੱਲ ਬਾਈ। ਆ ਲੈ ਬਾਈ, ਕਰ ਲਓ ਚੈੱਕ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ। ਤਸੱਲੀ ਦੋਸਤੋ ਤੁਹਾਡੀ ਆਪਣੀ ਹੁੰਦੀ ਆ। ਕੋਲੇ ਆ ਕੇ ਪਸ਼ੂ ਪਾਸ ਕਰਨਾ, ਚੈੱਕ ਕਰਨਾ ਥਣਾਂ ਦੀ, ਉਹ ਤੁਸੀਂ ਆਪਦੀ ਬੇਫਿਕਰ ਹੋ ਕੇ ਜਿਵੇਂ ਮਰਜ਼ੀ ਤਸੱਲੀ ਕਰਕੇ ਫਿਰ ਤੁਸੀਂ ਮਾਲਕ ਨਾਲ ਸੌਦਾ ਕਰ ਸਕਦੇ ਹੋ। ਕਿਸੇ ਦੀ ਵੀ ਵੀਡੀਓ ਦੇਖਦੇ ਹੋ, ਕੋਈ ਵੀ ਪਸ਼ੂ ਦੇਖਦੇ ਹੋ, ਤਸੱਲੀ ਜ਼ਰੂਰ ਵੀਰੇ ਕਰਨੀ ਚਾਹੀਦੀ ਆ। ਬਾਕੀ ਤੁਸੀਂ ਕਰੋ ਕਰਮਾਂ ਵਾਲੀ ਚੈੱਕ। ਲਿਆ ਬਾਈ, ਮੋੜ ਲਿਆ ਫਿਰ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਵਾ ਦਾਂਗੇ। ਨੰਬਰ ਬਾਈ ਹਰਦੀਪ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਤਲਵੰਡੀ ਸਾਬੋ ਤੋਂ 4 ਕਿਲੋਮੀਟਰ ਆ, ਮੇਨ ਰੋਡ ਦੇ ਉੱਤੇ ਹੀ ਵੀਰੇ ਪਿੰਡ ਆ। ਲਿਆ ਬਈ ਲਿਆ। ਆ ਦੇਖੋ ਬਈ, ਚੰਗੇ ਕੱਦ ਚ ਆ, ਪੂਰੇ ਵਧੀਆ ਕੱਦ ਚ ਕਹਿ ਸਕਦੇ ਆਪਾਂ, ਐ ਨਹੀਂ ਵੀ ਛੋਟੀ ਜੀ ਹੋਊਗੀ। ਕੀ ਭਾਅ ਰੱਖਦਾ ਫਿਰ ਬਾਈ ਇਹਦਾ?
ਮੁੱਲ ਬਾਈ ਇਹਦਾ 2,10,000।
2,10,000।
2,10,000 ਜੀ।
ਠੀਕ ਹੈ, 2,10,000 ਦੋਸਤੋ ਮਾਲਕਾਂ ਨੇ ਮੁੱਲ ਕਰਿਆ। ਉਹ ਮੌਕੇ ਤੇ ਆ ਬਈ, ਜਿੱਥੇ ਜੇ ਜਾ ਕੇ ਗੱਲ ਖੜਦੀ ਆ ਦੋਨੇ ਭਰਾਵਾਂ 'ਚ ਹਨਾ, ਮੁੱਲ ਮਾਲਕ ਨੇ ਕਰਨਾ ਹੁੰਦਾ। ਨੰਬਰ ਹੇਠਾਂ ਬਾਈ ਦਾ ਚੱਲੀ ਜਾਂਦਾ, ਜਿਹੜੇ ਭਰਾ ਨੂੰ ਫਿੱਟ ਆਊ ਕਰ ਲਿਓ ਪਸੰਦ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।